ਮੈਂ ਕਿਹਾ ਜੀ ਹਾਂ ਜੀ ਭਾਜੀ, ਧੰਨਵਾਦ ਧੰਨਵਾਦ, ਬੈਠ ਜਾਓ, ਮੈਂ ਸੁਣ ਕੇ ਜਾਊਂਗਾ, ਬੈਠ ਜਾਓ ਆਰਾਮ ਨਾਲ, ਕੋਈ ਗੱਲ ਨਹੀਂ, ਬੈਠੋ ਬਾਈ ਜੀ, ਬੈਠੋ ਆਰਾਮ ਨਾਲ, ਮੈਂ ਸੁਣ ਕੇ ਜਾਊਂਗਾ। 168 ਵਾਲੇ ਮੈਂ ਜਾਣਦਾ ਸਾਰੇ, ਮੈਂ ਆਪ ਮਾਸਟਰ ਦਾ ਮੁੰਡਾ, ਕੋਈ ਨਹੀਂ, ਬੈਠੋ ਬੈਠੋ ਭੈਣੇ ਬੈਠੋ, ਚਲ ਜੀ ਧੰਨਵਾਦ ਧੰਨਵਾਦ ਭੈਣੇ, ਭੈਣੇ ਬੈਠੋ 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 ਬੈਠੋ। ਜਿੱਥੇ ਆਪਾਂ 43,000 ਨੌਕਰੀਆਂ ਦਿੱਤੀਆਂ, 168 ਤੁਹਾਡੇ ਵਾਲੇ ਲੈ ਲਾਂਗੇ, ਕਿਹੜੀ ਗੱਲ ਹੈ, ਤੁਹਾਡੇ ਵਾਸਤੇ ਤਾਂ ਹੈਗੇ ਆ। ਜਿੰਦਾਬਾਦ ਜਿੰਦਾਬਾਦ, ਬੈਠ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੁਣ ਆਪਾਂ ਬਿਜਲੀ ਜਿਹੜੀ ਹੈ, ਬੈਠ ਜਾਣ ਦਿਓ, ਆਰਾਮ ਨਾਲ ਬੈਠ ਜਾਣ ਦਿਓ, ਕੋਈ ਗੱਲ ਨਹੀਂ। ਮੈਂ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬੈਠ ਜਾਣ ਦਿਓ ਉਹਨਾਂ ਨੂੰ, ਆਪਣੀ ਨੇ, ਆਪਣੀ ਧੀਆਂ ਪੁੱਤ ਨੇ। ਆਹੀ ਤਾਂ ਦੁੱਖ ਹੈ ਨਾ, ਪਹਿਲਾਂ ਇਹਨਾਂ ਨੂੰ ਕਿਸੇ ਨੇ ਸੁਣਿਆ ਨਹੀਂ, ਭਰੇ ਪਏ ਨੇ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ, ਬਗਾਨੇ ਸਮਝਦੇ ਰਹੇ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ 100 ਤੁਸੀਂ 8 ਘੰਟੇ ਬਿਜਲੀ ਦਿੰਦੇ ਹੋ, ਜੇ ਤੁਸੀਂ 8 ਘੰਟੇ ਸਮਝ ਲਓ ਵੀ ਜੇ 4 ਦਿਨ ਤੁਸੀਂ 8 ਘੰਟੇ ਬਿਜਲੀ ਦੇਣੀ ਹੈ, ਕਿੰਨੇ ਘੰਟੇ ਬਿਜਲੀ ਦਿਓਗੇ? ਕਹਿੰਦੇ ਜੀ 32 ਘੰਟੇ। ਮੈਂ ਕਿਹਾ ਵੀ ਐਂ ਕਰਦੇ ਆ, ਇਹਨੂੰ ਇੱਕ ਹੋਰ ਤਰੀਕਾ ਬਣਾਉਂਦੇ ਆ। ਕਹਿੰਦੇ ਕੀ? ਮੈਂ ਕਿਹਾ ਜੀ 3 ਦਿਨ ਬਿਜਲੀ ਦੇਣੀ ਹੈ, ਪਰ ਦੇਣੀ 11-11 ਘੰਟੇ ਹੈ। ਕਹਿੰਦੇ ਜੀ ਇਹਦੇ ਨਾਲ ਕੀ ਫਰਕ ਪਊਗਾ? ਮੈਂ ਕਿਹਾ ਦੇਖੋ, 11 ਘੰਟੇ ਬਿਜਲੀ ਆਊਗੀ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਆਪਦੇ ਕਿਆਰੇ 'ਚ ਪਾਣੀ ਛੱਡ ਕੇ ਵੱਟਾਂ ਤੋੜ ਲੇ, ਤੇ ਵੱਟਾਂ ਵੀ ਤੁਹਾਨੂੰ ਆਪ ਹੀ ਪੋਚਣੀਆਂ ਪੈਣਗੀਆਂ ਦੁਬਾਰੇ। ਉਹ 9 ਘੰਟਿਆਂ ਬਾਅਦ, 10 ਘੰਟਿਆਂ ਬਾਅਦ ਬੰਦ ਕਰ ਦੂਗਾ, ਅਗਲੇ ਦਿਨ ਫੇਰ 11 ਘੰਟੇ ਆਊਗੀ, ਫੇਰ 9-10 ਘੰਟੇ ਬਾਅਦ ਬੰਦ ਕਰ ਦੂਗਾ, ਉਦੋਂ ਅਗਲੇ ਦਿਨ ਫੇਰ 11 ਘੰਟੇ ਆਊਗੀ, ਫੇਰ ਬੰਦ ਕਰ ਦੂਗਾ। ਤਾਂ ਅਗਲੇ 3 ਦਿਨ ਜਾਂ 4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ 3 ਦਿਨ ਜਦੋਂ ਲਗਾਤਾਰ ਉਹਨੇ ਝੋਨੇ ਨੂੰ ਪਾਣੀ ਲਾਤਾ। ਤੇ ਮੈਂ ਕਿਹਾ ਵੀ ਟੋਟਲ ਕਿੰਨੇ ਦਿਨ ਹੋ ਗਏ? 7 ਦਿਨ। ਤੇ ਤੁਸੀਂ 7 ਦਿਨਾਂ 'ਚ 8 ਘੰਟੇ ਹਿਸਾਬ ਨਾਲ ਕਿੰਨੇ ਕਿੰਨੇ ਘੰਟੇ ਬਿਜਲੀ ਦਿਓਗੇ? 56 ਘੰਟੇ, 7 ਤੋਂ 8 56। ਮੈਂ ਕਿਹਾ ਵੀ ਜਿਹੜਾ ਮੇਰੇ ਵਾਲਾ ਤਰੀਕਾ ਹੈ, 3 ਦਿਨ 'ਚ 11 11 ਘੰਟੇ, ਉਹਦੇ ਨਾਲ ਕਿੰਨੇ ਘੰਟੇ ਦਿਓਗੇ? ਕਹੀਂ 33 ਘੰਟੇ। ਮੈਂ ਕਿਹਾ ਵੀ 23 ਘੰਟੇ ਤਾਂ ਆਪਣੇ ਸਿੱਧੇ ਬਚ ਗਏ। ਤੇ ਨੰਬਰ 2 ਤੇ ਉਹ ਵੀ ਕਹੂਗਾ ਕਿ ਮੈਨੂੰ ਕੀ ਲੋੜ ਹੈ ਯਾਰ, ਮਤਲਬ ਦੁਬਾਰੇ ਦੁਬਾਰੇ ਆਉਣ ਦੀ ਖੇਤ, ਕਿ ਹੁਣ ਫੇਰ ਦੁਬਾਰੇ ਲਾਈਟ ਆਊਗੀ ਫੇਰ ਜਾਵਾਂਗੇ। ਤੇ ਨਾਲੇ ਤਾਂ 23 ਘੰਟੇ ਬਚ ਗਏ, ਤੇ ਨਾਲੇ ਉਹ ਖੁਸ਼ ਕਿ ਯਾਰ ਬਿਜਲੀ ਇੰਨੀ ਆਮ ਹੈ, ਮੋਟਰ ਆਪ ਬੰਦ ਕਰਕੇ ਆਉਣਾ ਮੈਂ। ਹੁਣ ਇਹ ਚੀਜ਼ਾਂ ਪਾਣੀ ਤੇ ਬੱਸਾਂ ਚਲਾਉਣ ਵਾਲਿਆਂ ਨੂੰ ਪਤਾ ਹੈ, ਇਹ ਚੀਜ਼ਾਂ ਮਹਿਲਾਂ ਵਾਲਿਆਂ ਨੂੰ ਪਤਾ ਹੈ ਕਿ 7 ਘੰਟੇ ਕੀ ਹੁੰਦਾ, 8 ਘੰਟੇ ਕੀ ਹੁੰਦਾ, ਖਾਲ ਮਰਨਾ ਕੀ ਹੁੰਦਾ, ਕਿਆਰਾ ਕੀ ਹੁੰਦਾ, ਨੱਕਾ ਕੀ ਹੁੰਦਾ? ਨਾ ਪਤਾ ਹੀ ਨਹੀਂ। ਜਦੋਂ ਕੁਝ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪੰਜਾਬੀ ਬੋਲਣੀ ਨਹੀਂ ਆਉਂਦੀ। ਸਾਰੇ ਸਕੂਲ ਹੈ ਆ ਭੈਣਾਂ ਨੇ 168 ਵਾਲੇ ਨੇ, ਪੰਜਾਬੀ ਦੇ ਜਿਹੜਾ ਸਕੂਲ ਹੈ, ਸਕੂਲ ਟੀਚਰਾਂ ਵੱਲੋਂ ਖਾਲੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ, ਤਾਂ ਬੈਠੇ ਉੱਥੇ ਮੰਗਾਂ ਵਾਸਤੇ। ਉਹ ਭਾਈ ਸਕੂਲ ਬਣਾਓਗੇ ਤਾਂ ਟੀਚਰ ਲੱਗੋਗੇ ਨਾ। ਤੁਸੀਂ ਡਿਗਰੀਆਂ ਤਾਂ ਕਰਾ ਲੀਆਂ, ਡਿਗਰੀਆਂ ਕਰਾ ਕੇ ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ। ਯਾਰ ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਨਵੀਂ ਯੂਨੀਵਰਸਿਟੀ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਕੋਈ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ। ਆਪਣੀ ਨੀਅਤ ਭਰੀ ਹੋਈ ਹੈ ਤਾਂ ਖਜ਼ਾਨਾ ਵੀ ਭਰਿਆ ਹੋਊਗਾ। ਸਰਕਾਰਾਂ ਦਾ ਕੰਮ ਕੀ ਹੁੰਦਾ? ਲੀਕੇਜ ਬੰਦ ਕਰਤੀ ਅਸੀਂ, ਜਿਹੜੇ ਇੱਧਰ ਉੱਧਰ ਪੈਸੇ ਜਾਂਦੇ ਸੀ ਖਰਚੇ ਘਟਾਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਤੋਂ ਸ਼ੁਰੂ ਕੀਤਾ ਕਿ ਇੱਕ ਵਿਧਾਇਕ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਲੈਣੀਆਂ ਲਓ ਨਹੀਂ ਨਾ ਸਹੀ। ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, 4.5 4-4 ਲੱਖ ਤਾਂ ਪੈਨਸ਼ਨਾਂ ਦੇ ਹੀ ਸੀ। ਪਹਿਲਾਂ ਤਾਂ ਉਹ ਬੰਦ ਕੀਤਾ। ਹੌਲੀ ਹੌਲੀ ਰਿਸ਼ਵਤ ਦੇ ਪੈਸੇ ਕੱਟ ਕਰਕੇ ਇਧਰੋਂ ਜਾਂਦੇ ਨੇ, ਆ ਜਾਂਦੇ ਨੇ, ਫਾਲਤੂ ਖਰਚੇ ਘਟਾ ਕੇ ਖਜ਼ਾਨਾ ਭਰਿਆ। 42,993 ਨਵੀਆਂ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਖਜ਼ਾਨਾ ਵੀ ਭਰਿਆ ਹੋਇਆ, ਖਜ਼ਾਨਾ ਵੀ ਭਰਿਆ ਹੋਇਆ। ਆ ਜਿਹੜੇ ਬੱਚੇ ਮੰਗ ਕਰ ਰਹੇ ਆ, ਬੜੀ ਵਧੀਆ ਗੱਲ ਹੈ। ਇਹ ਚ ਕੀ ਹੈ, ਕਿਉਂਕਿ ਮੈਂ ਸਾਰਾ ਕੁਝ ਆਪ ਦੇਖਦਾ, PIL ਪਾ ਜਾਂਦੀ ਹੈ, ਹਾਈ ਕੋਰਟਾਂ 'ਚ ਕੇਸ ਚੱਲਦੇ ਆ, ਕਦੇ ਕਿਸੇ ਨੇ ਪਾਤਾ, ਕਦੇ ਕਿਸੇ ਨੇ ਪੁਰਾਣਾ ਪੇਪਰ ਨਹੀਂ ਲਿਆ, ਕਿਸੇ ਨੇ ਐਡ ਨਹੀਂ ਦਿੱਤੀ, ਤਾਂ ਫਸ ਗਏ ਬੱਚੇ। ਬੱਚੇ ਯਾਰ ਨੌਜਵਾਨ ਮੁੰਡੇ ਕੁੜੀਆਂ ਨੇ ਆਪਣੀਆਂ ਡਿਗਰੀਆਂ ਤੁਹਾਨੂੰ ਦਿਖਾਤੀਆਂ, ਮੁੜ ਕੇ ਜਾਣ ਬੁੱਝ ਕੇ ਕੋਰਟ 'ਚ ਫਸਾ ਲੈਂਦੇ ਸੀ, ਆਪ ਜਾਂਦੇ ਨਹੀਂ ਸੀ, ਕੋਰਟ ਵੱਲੋਂ ਕਰਾ ਲੈਂਦੇ ਸੀ। ਦੇਖੋ ਜੀ ਅਸੀਂ ਤਾਂ ਨੌਕਰੀ ਦੇਣ ਨੂੰ ਤਿਆਰ ਸੀ, ਕੋਰਟ ਨੇ ਰੋਕਤਾ। ਅਸੀਂ ਸਭ ਤੋਂ ਪਹਿਲਾਂ ਕੋਰਟ ਦਾ ਕੰਮ ਕਲੀਅਰ ਕਰਾਉਂਦੇ ਆ, ਇਹਨਾਂ ਨੂੰ ਵਕੀਲ ਕਰਨ ਦੀ ਲੋੜ ਨਹੀਂ, ਪੰਜਾਬ ਸਰਕਾਰ ਵੱਲੋਂ ਅਸੀਂ ਵਕੀਲ ਭੇਜਦੇ ਹਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਣੀ ਹੈ ਅਸੀਂ। ਆਹ ਤਾਂ ਹੁੰਦੀਆਂ ਨੇ ਗੱਲਾਂ। ਇਹ 24 ਘੰਟੇ ਹੁਣ ਉਹ ਇੱਕ ਕਾਰ ਜੀ ਤੇ ਫਿਰਦਾ ਉੱਤੇ, ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ, ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੰਡ ਵਾਈਫ ਬੈਠੇ ਹੁੰਦੇ ਨੇ, ਇਹ ਖੂੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ, ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ, ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ ਉਹ ਏਦਾਂ ਹੀ ਜਾ ਰਹੇ ਨੇ। ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਹੈ ਪੰਜਾਬ 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ ਸਰ? 40 ਡਿਗਰੀ। ਜੇ 32 33 ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ?
ਸੋ ਹੁਣ ਇੱਕ ਪਰਖ ਦੀ ਘੜੀ ਆ ਗਈ। ਹੁਣ ਤੁਹਾਡੇ ਬੱਚੇ ਦੀ ਵੀ, ਤੁਹਾਡੇ ਪੁੱਤ ਭਤੀਜੇ ਦੀ ਵੀ ਪਰਖ ਦੀ ਘੜੀ ਆ ਗਈ, ਕਿਉਂਕਿ ਦਿਨ ਰਾਤ ਲੱਗੇ ਲੱਗੇ ਰਹਿੰਦੇ ਆ ਭੰਡਣ ਨੂੰ। ਆਪਾਂ ਨੇ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ, ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ 43,000 ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ 90% ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ, ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ ਸੂਈਆਂ ਜਿਹੜੇ ਸੂਏ ਕੱਸੀਆਂ ਪੁਰਾਣੇ ਉਹ ਚਲਾਤੇ, ਨਹਿਰੀ ਪਾਣੀ 60% ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ 70 ਵੱਲ ਨੂੰ ਚੱਲੇ ਹੋਏ ਆ, ਕਦੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ ਇੱਕ ਨਹਿਰ ਬਣਾਉਣ ਲੱਗੇ ਆ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ। ਕਦੇ ਕਿਸੇ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ੀ ਨਹੀਂ ਦੇਣੀ ਕਿਸੇ ਗੱਲ ਦੀ। ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ, ਸ਼ਾਬਾਸ਼ੀ ਦਿੱਤੀ ਹੈ? ਨਾ। ਕਰਨਾ ਕੀ ਹੈ? ਤੜਕੇ ਉੱਠ ਕੇ ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲਓ ਜੀ, ਮਤਲਬ ਤੜਕੇ ਉੱਠ ਕੇ ਲੱਗ ਜਾਂਦੇ ਭਗਵੰਤ ਮਾਨ ਅਸਤੀਫਾ ਦੇਵੇ। ਕਿਉਂ ਦਈਏ ਵੀ ਅਸਤੀਫਾ? ਲੋਕਾਂ ਨੇ ਲਿਆਂਦੀਆਂ ਬਈ। ਕੋਈ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਤੁਹਾਡੇ ਵਾਂਗੂ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਐਮਐਲਏ ਸ਼ਿਪ ਜਾਂ ਕੋਈ ਡਿਪਟੀ ਸੀਐਮ ਸ਼ਿਪ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਦਿੱਤੀ ਨਹੀਂ। ਸਾਨੂੰ ਤਾਂ ਆਟੇ ਦੇ ਬਿਸਕੁਟ ਮਿਲੇ ਐ ਦੀਵਾਲੀ ਵੇਲੇ, ਤੇ ਤੁਹਾਡੇ ਬਾਪੂ ਉਸ ਵੇਲੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਹੁੰਦੇ ਸੀ। ਅਸੀਂ ਤਾਂ ਆਟੇ ਵਾਲੇ ਹੀ ਠੀਕ ਆ ਯਾਰ ਭਾਈ, ਆਟੇ ਵਾਲੇ ਆ, ਆਟੇ ਵਾਲੇ ਹੀ ਠੀਕ ਆ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਆਮ ਘਰਾਂ ਦੇ ਧੀਆਂ ਪੁੱਤ ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ, ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ 24 ਘੰਟੇ ਇਹੀ ਕੰਮ ਕਰਦਾ ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ। ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਜਾਂਦਾ ਹੁੰਦਾ, ਦਿਲੋਂ ਨਾਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ। ਆਹ ਦੇਖ ਲਓ, ਮੇਰੇ ਤਾਂ ਹੁਣ ਵੀ ਦੇਖ ਲਿਓ ਤੁਸੀਂ, ਆਹ ਫੁੱਲਾਂ ਨਾਲ ਭਰ ਦਿੰਦੇ ਆ ਹਰ ਰੋਜ਼। ਪੱਗ ਜਦੋਂ ਲਾ ਕੇ ਕਰਦਾ ਫੁੱਲਾਂ ਨਾਲ, ਕਿੱਥੇ ਤਾਂ ਆਹ ਪਿਆਰ ਹੈ, ਆਹ ਫੁੱਲ ਅੱਧਾ ਘੰਟਾ ਪਹਿਲਾਂ ਲੈ ਕੇ ਖੜੇ ਹੋਣਗੇ, ਫਿਰ ਫੁੱਲ ਸੁੱਟੇ ਹੋਣਗੇ। ਕਿੱਥੇ ਤਾਂ ਆਹ ਪਿਆਰ ਹੈ ਮੈਨੂੰ ਮਿਲ ਰਿਹਾ, ਤੇ ਕਿੱਥੇ ਦੂਜੇ ਕਾਂਗਰਸੀ, ਅਕਾਲੀ ਤੇ ਭਾਜਪਾ ਵਾਲੇ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਚੱਕ ਕੇ ਵੱਢ ਵੁੱਢ ਕੇ ਲੈ ਗਏ ਹੁਣ। ਆਹ ਉਹਨਾਂ ਦੀ ਹਾਲਤ ਹੈ ਯਾਰ।
ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ ਉਹਨਾਂ ਨੇ, ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ, ਆਪਾਂ ਵੋਟਾਂ ਦੇਣੀਆਂ ਕਿਉਂ ਨੇ ਬਈ? ਇਹ arvind kejriwal ਨੂੰ ਜੇਲ੍ਹ 'ਚ ਕਰਕੇ ਇਹ ਸੋਚਦੇ ਆ ਪਾਰਟੀ ਖਤਮ ਕਰ ਦਾਂਗੇ, ਵੀ ਪਾਰਟੀ ਖਤਮ ਹੋ ਜਾਊਗੀ। ਕਮਾਲ ਹੈ, arvind kejriwal ਇੱਕ ਵਿਅਕਤੀ ਦਾ ਨਾਂ ਨਹੀਂ ਹੈਗਾ, arvind kejriwal ਇੱਕ ਸੋਚ ਦਾ ਨਾਮ ਹੈ, ਸੋਚ ਦਾ। ਤੁਸੀਂ ਕੇਜਰੀਵਾਲ ਨੂੰ ਫਿਜ਼ੀਕਲੀ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿਹੜੀ ਜੇਲ੍ਹ 'ਚ ਰੱਖੋਗੇ? ਇਹ ਗਲਤ ਫਹਿਮੀ 'ਚ ਨੇ, ਗਲਤ ਫਹਿਮੀ 'ਚ ਨੇ। ਸੋ ਵੀਰੋ, ਆਪਾਂ ਨੂੰ ਹੁਣ ਸੰਕਟ ਦੀ ਘੜੀ ਹੈ, ਸੰਕਟ ਦੀ ਘੜੀ 'ਚ ਵਫਾਦਾਰੀਆਂ ਪਰਖੀਆਂ ਜਾਂਦੀਆਂ ਨੇ। ਆ ਹੁਣ ਤੁਹਾਡਾ ਇੰਨਾ ਜੋਸ਼ ਨਾਲ ਆਉਣਾ ਔਰ ਇੰਨਾ ਜੋਸ਼ ਦਿਖਾਉਣਾ, ਇਹ ਮੈਨੂੰ ਇਸ ਗੱਲ ਲਈ ਸਕੂਨ ਦਿੰਦਾ ਹੈ। ਮੈਂ ਹੁਣ ਆਉਣ ਵਾਲੇ 2-4 ਦਿਨਾਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਣਾ, ਮੈਂ ਜਾ ਕੇ ਆਉਂਗਾ, ਪਰ ਵਕੀਲ ਹਰ ਰੋਜ਼ ਜਾਂਦਾ, ਹਰ ਰੋਜ਼ ਰਿਪੋਰਟ ਦਿੰਦਾ। ਉਹ ਪੁੱਛਦੇ ਨੇ ਪੰਜਾਬ ਦਾ ਕੀ ਹਾਲ ਹੈ, ਦਿੱਲੀ ਦੇ ਵਿੱਚ ਕੀ ਹਾਲ ਹੈ, ਵਿਧਾਇਕਾਂ ਦਾ ਕੀ ਹਾਲ ਹੈ। ਆ ਅੱਜ ਵਾਲੀ ਤੁਹਾਡੀ ਜਿਹੜੀ ਆ ਮੀਟਿੰਗ ਹੈ ਨਾ, ਇਹਦਾ ਜਿਹੜਾ ਜੋਸ਼ ਹੈ, ਇਹਦੀ ਵੀਡੀਓ ਵੀ ਅੱਜ ਸ਼ਾਮ ਤੱਕ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਜੂਗੀ, ਪਤਾ ਉਹਨਾਂ ਨੂੰ ਵੀ ਲੱਗ ਜੂਗਾ, ਉਹਨੂੰ ਸਕੂਨ ਮਿਲ ਜੂਗਾ ਕਿ ਭਾਈ ਖੜੇ ਨੇ ਮੇਰੇ ਨਾਲ।